ਮੈਂ ਕਰਮ ਸਿੰਘ ਬਰਾੜ, ਪਿੰਡ ਲੌਂਗੋਵਾਲ। ਅੱਜ ਤੋਂ ਤਕਰੀਬਨ 55 ਸਾਲ ਪਹਿਲਾਂ ਭਾਈ ਕੀ ਪਿਸ਼ੌਰ ਵਿਆਹਿਆ ਤੀਗਾ। ਮੇਰਾ ਇੱਕੋ ਇੱਕ ਸਾਲਾ ਗਮਦੂਰ ਸਿੰਘ ਹੈਗਾ ਤੀ ਭਾਈ ਕੀ ਪਿਸ਼ੌਰ ਤੋਂ, ਤੇ 14/11/95 ਨੂੰ ਉਹਨੂੰ ਰੇਲਵੇ ਪੁਲਿਸ ਦੇ ਹਰਭਜਨ ਸਿੰਘ SHO ਦੀ ਟੁਕੜੀ ਨੇ ਘਰੋਂ ਚੱਕ ਲਿਆ ਤੀ। ਇੱਕ ਨੇੜੇ ਕਤਲ ਹੋਇਆ ਤੀ ਗੁਰਦੇਵ ਸਿੰਘ ਦਾ, ਉਹਦੀ ਡੈੱਡ ਬੋਡੀ ਮਿਲ ਗਈ ਤੀ ਰੇਲਵੇ ਟਰੈਕ ਕੋਲੋਂ, ਤੇ ਉਹਨਾਂ ਉਸ ਦੇ ਸ਼ੱਕ ਦੇ ਚੱਕਿਆ, ਤੇ ਅਸੀਂ ਉਸ ਨੂੰ ਰੇਲਵੇ ਪੁਲਿਸ ਸੰਗਰੂਰ ਨੇ ਉਹਨੂੰ ਛੁਡਾਉਣ ਵਾਸਤੇ ਅਸੀਂ 10 ਦਿਨ ਉਹ ਕਰਦੇ ਰਹੇ, ਕੋਸ਼ਿਸ਼ ਕਰਦੇ ਰਹੇ। ਪਰ ਜਦੋਂ ਅਸੀਂ ਵੱਧ ਤੋਂ ਵੱਧ ਕਿਸੇ ਲੀਡਰਾਂ ਤੋਂ ਹੋਰ ਤੋਂ ਅਪਰੋਚ ਕਰਾਉਂਦੇ ਤੇ ਹੋਰ ਤੇ, ਤਾਂ ਉਹ ਸਮਾਂ ਉਹ ਤੋਂ ਵੀ ਜ਼ਿਆਦਾ ਨਜਾਇਜ਼ ਉਸ 'ਤੇ ਤਸ਼ੱਦਦ ਕਰਦੇ ਤੇ। ਤੇ ਆਖਰ ਨੂੰ ਉਹਨਾਂ ਨੇ 23/11/95 ਨੂੰ ਰਾਤ ਨੂੰ 11 ਵਜੇ ਜਮਾਂ ਬੇਸੁਰਤ ਹਾਲਤ ਦੇ ਵਿੱਚ, ਉਹਨੂੰ ਕੋਈ ਵੀ ਸੁਰਤ ਨਹੀਂ ਤੀ, ਇੱਕ ਡੈੱਡ ਬੋਡੀ ਵਾਂਗੂ ਸਾਨੂੰ ਇੱਕ ਸਾਹ ਚੱਲਦੇ ਤੇ ਉਹਨਾਂ ਨੇ ਸਾਨੂੰ ਚੁਕਾਤਾ। ਫਿਰ ਅਸੀਂ ਜਾ ਕੇ ਉਸੇ ਰਾਤ PGI ਜਾ ਕੇ ਚੰਡੀਗੜ੍ਹ ਦਾਖਲ ਕਰਵਾਤਾ, ਤੇ 24/11/95 ਨੂੰ ਤੜਕੇ 4:30 ਵਜੇ ਇਹ ਉੱਥੇ ਉਹ ਜ਼ਿੰਦਗੀ ਮੌਤ ਨਾਲ ਆਪਦਾ ਜੂਝਦਾ ਰਿਹਾ। ਉਹਦੇ ਸਰੀਰ 'ਤੇ 18 ਸੱਟਾਂ ਦੇ ਨਿਸ਼ਾਨ ਤੇ ਚਾਰੇ ਚਾਰ ਪਸਲੀਆਂ ਖੱਬੇ ਹੱਥ ਦੀਆਂ ਦਿਲ ਵਾਲੀਆਂ ਟੁੱਟੀਆਂ ਹੋਈਆਂ, ਤੋੜੀਆਂ ਹੋਈਆਂ ਤੀਆਂ। ਤੇ ਸਾਨੂੰ ਉੱਥੇ ਪੁਲਿਸ ਵਾਲੇ ਜਾ ਕੇ ਮਗਰ ਉੱਥੇ ਵੀ ਦਬਕੇ ਮਾਰਦੇ ਰਹੇ ਜੀ। ਆਖਰ ਨੂੰ 7/12/95 ਨੂੰ ਉਹਦੀ ਤੜਕੇ 4:30 ਵਜੇ ਮੌਤ ਹੋ ਗਈ। ਤੇ ਇਸ ਤੋਂ ਬਾਅਦ ਉਹਨਾਂ ਨੇ ਮਤਲਬ 8, ਸੌਰੀ, ਇਹ ਸਾਡਾ ਜਾਂ ਪੋਸਟਮਾਰਟਮ ਗਮਦੂਰ ਸਿੰਘ ਦਾ ਉਹ 10/12/95 ਨੂੰ ਕਰਵਾਇਆ ਪੁਲਿਸ ਨੇ। ਸਾਨੂੰ ਉਹਨਾਂ ਨੂੰ ਇਹ ਦਿਮਾਗ 'ਚ ਸੀ ਵੀ ਅਸੀਂ ਇਸ ਤਰ੍ਹਾਂ ਡੈੱਡ ਬੋਡੀ ਚੁਕਵਾ ਦਿਆਂਗੇ, ਇਹ ਅੱਕ ਕੇ ਲੈ ਜਾਣਗੇ ਵੀ ਇਹਦਾ ਕੋਈ ਸਾਡਾ ਕੇਸ ਖੁਰਦ-ਬੁਰਦ ਹੋ ਜਾਊਗਾ। ਤੇ 7/12/95 ਮੌਤ ਹੋਈ। ਇਹਨਾਂ ਨੇ 8/12/95 ਨੂੰ ਮੇਰੀ FIR ਲਿਖੀ, ਇਹਦਾ ਮੁਦਈ ਮੈਂ ਤੀ। ਤੇ 8/12/95 ਲਿਖ ਕੇ ਫਿਰ ਇਹਨਾਂ ਨੇ 12/3/96 ਨੂੰ ਜਾ ਕੇ ਉਹਦਾ ਪਰਚਾ ਦਰਜ ਅਸੀਂ ਫਿਰ ਤੁਰ ਕੇ ਮਸਾਂ ਕਰਵਾਇਆ। ਤੇ 12/7, ਉਹ ਤਾਂ ਚਲੋ ਰਹਿਣ ਦਿੰਦੇ ਆਪਾਂ। ਤੇ ਉਹਨਾਂ ਨੇ ਮਤਲਬ 12/3/96 ਨੂੰ ਉਹ ਕੀਤੀ ਤੇ 4 ਮਹੀਨੇ ਲੇਟ ਆਖਰ ਨੂੰ ਮਤਲਬ ਇਹਨਾਂ ਨੇ ਸਾਡਾ ਕੇਸ ਇੱਥੇ ਚੱਲਿਆ, ਸੰਗਰੂਰ ਵੀ ਚੱਲਿਆ। ਤੇ ਉਸ ਤੋਂ ਬਾਅਦ ਸਾਨੂੰ ਇਨਸਾਫ ਪੂਰਾ ਨਾ ਮਿਲਿਆ। ਸਾਨੂੰ ਕੇਸ ਦਾ ਸ਼ੱਕ ਤੀ ਵੀ ਇਹਨਾਂ ਨੂੰ ਪੂਰੀ ਸਜ਼ਾ ਮਿਲੀ ਨਹੀਂ, ਜਿੰਨਾ ਕੇਸ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਉਸ ਨੂੰ ਕੁਟਾਈ ਕੀਤੀ ਤੀ। ਤੇ ਅਸੀਂ ਫਿਰ ਹਾਈ ਕੋਰਟ 'ਚ ਮੈਂ ਕੇਸ ਪਾਤਾ। ਉਹਦੀ ਸੁਣਵਾਈ ਹੋਣ ਦੇ ਦੌਰਾਨ ਹੁਣ ਆ ਕੇ 29 ਸਾਲਾਂ ਪਿੱਛੋਂ ਮੈਂ ਇਨਸਾਫ ਮਿਲਿਆ। ਹੁਣ ਇੱਕ DSP Gursewak Singh ਪਟਿਆਲੇ ਦੀਪਨਗਰ ਦਾ ਰਹਿਣ ਵਾਲਾ ਹੈ, ਇੱਕ ਹਰਭਜਨ ਸਿੰਘ ਥਾਣੇਦਾਰ, ਉਹਦਾ ਪਿੰਡ ਬਟਾਲਾ, ਜ਼ਿਲ੍ਹਾ ਅੰਮ੍ਰਿਤਸਰ। ਇੱਕ ਕਿਰਪਾਲ ਸਿੰਘ ਹੌਲਦਾਰ, ਤੇ ਉਹ ਜੈਤੋ ਸਰਜਾ ਦਾ ਰਹਿਣ ਵਾਲਾ ਹੈ। ਤੇ ਇਹਨਾਂ ਤਿੰਨਾਂ ਨੂੰ ਮਾਨਯੋਗ ਜੱਜ ਸ੍ਰੀ ਸੁਰੇਸ਼ਵਰ ਠਾਕਰ ਤੇ ਸੁਦੀਪਤੀ ਸ਼ਰਮਾ ਜੀ ਨੇ ਸਾਰੇ ਕੇਸ ਨੂੰ ਪੂਰੇ ਧਿਆਨ ਨਾਲ ਕਰਦੇ ਹੋਏ ਇਹਨਾਂ ਤਿੰਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਤੀ। ਤੇ ਇੱਕ ਜਿਹੜਾ ਜਸਵੰਤ ਸਿੰਘ ਪਿੰਡ ਬੀਰੇ ਵਾਲਾ, ਉਹ ਵੀ ਹੌਲਦਾਰ ਸੀ, ਉਹ ਇਸ ਦੇ ਚੱਲਦੇ ਕੇਸ ਦੇ ਦੌਰਾਨ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਖਿਲਾਫ ਜਾਊ ਕੇਸ ਇਹ, ਉਹ ਕੈਨੇਡਾ ਨੂੰ ਭੱਜ ਗਿਆ। ਤੇ ਹੁਣ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਮਤਲਬ ਕੀਤਾ ਐਸਐਸਪੀ ਸਾਹਿਬ ਨੂੰ ਤੇ ਏਆਈਜੀ ਰੇਲਵੇ ਪੁਲਿਸ ਨੂੰ, ਉਹਨਾਂ ਨੂੰ ਹੁਕਮ ਕੀਤੇ ਨੇ ਵੀ 24 ਨਵੰਬਰ, 20 ਨਵੰਬਰ ਨੂੰ ਉਹਨਾਂ ਨੂੰ ਸਾਡੇ ਵੀ ਕੋਰਟ 'ਚ ਪੇਸ਼ ਕੀਤਾ ਜਾਵੇ। ਇਹ ਮੇਰਾ ਸਾਰਾ ਕੇਸ ਹੈ। ਇਹ ਸਰਦਾਰ ਕਿਰਨਜੀਤ ਸਿੰਘ ਸੇਖੋਂ ਕਾਮਰੇਡ ਨੇ ਸੰਗਰੂਰ ਵਾਲੇ, ਉਹਨਾਂ ਨੇ ਇਹ ਸੈਸ਼ਨ ਜੱਜ ਦੇ ਵੀ ਉਹਨਾਂ ਨੇ ਕੇਸ ਝਗੜਿਆ ਤੀ ਤੇ ਹੁਣ ਹਾਈ ਕੋਰਟ 'ਚ ਵੀ ਉਹਨਾਂ ਨੇ ਜਾ ਕੇ ਕੇਸ ਝਗੜਿਆ। ਬਹੁਤ ਤਨਦੇਹੀ ਨਾਲ ਉਹਨਾਂ ਨੇ ਮਿਹਨਤ ਕੀਤੀ ਹੈ। ਤੇ ਮੈਂ ਇਹ ਵੀ ਕਹੂੰਗਾ ਵੀ ਸਾਰੇ ਵਕੀਲ ਸਾਹਿਬਾਨ ਨੂੰ ਵੀ ਹਰੇਕ ਕੇਸ ਨੂੰ ਆਪਦਾ ਬਣਾ ਕੇ ਲੜਨ, ਜਿਸ ਤਰ੍ਹਾਂ ਮੇਰਾ ਕੇਸ ਇਹਨਾਂ ਨੇ ਲੜਿਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਵੀ ਤੇ ਸੇਖੋਂ ਸਾਹਿਬ ਦਾ ਵੀ, ਜਾਂ ਜਿਹੜੇ ਹੋਰ ਮੇਰੇ ਨਾਲ ਮੇਰੇ ਸਹਿਯੋਗੀ ਗਵਾਹ ਤੇ ਜਾਂ ਕਿਵੇਂ ਵੀ ਤੀ, ਤੇ ਉਹਨਾਂ ਵੀ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਚੱਲਦੇ ਕੇਸ ਦੇ ਦੌਰਾਨ ਪਹਿਲਾਂ ਲਾਲਚ ਵੀ ਬਹੁਤ ਮੋਟੀਆਂ ਰਕਮਾਂ ਦੇ ਦਿੱਤੇ, ਫਿਰ ਡਰਾਇਆ ਧਮਕਾਇਆ ਵੀ, ਤੇ ਜਿਹੜਾ ਗਵਾਹ ਤੀ ਬਘੇਲ ਸਿੰਘ ਸਫੀਪੁਰ ਤੋਂ, ਉਹਨੂੰ ਇਹਨਾਂ ਨੇ ਡਰਾ ਧਮਕਾ ਕੇ ਇਹਨੂੰ ਮਤਲਬ ਕਿ ਗਵਾਹੀ ਤੋਂ ਮੁਕਰਾ ਵੀ ਲਿਆ ਤੀ। ਪਰ ਅਸਲੀਅਤ ਕੇਸ ਦੀ ਦੇਖ ਕੇ ਜੱਜ ਸਾਹਿਬ ਨੇ ਜੋ ਸਜ਼ਾ ਦਿੱਤੀ ਹੈ, ਮੈਂ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ।